ਹਾਂਜੀ, ਜਿਵੇਂ ਪੰਜਾਬ ਸਰਕਾਰ ਦੀ ਤੇ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਜ਼ੀਰਕਪੁਰ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਉਹਦੇ ਵਿੱਚ ਦੋ ਅਲੱਗ-ਅਲੱਗ ਮੁਕੱਦਮੇ, ਇੱਕ 121 ਨੰਬਰ ਮੁਕੱਦਮਾ, ਇੱਕ 123 ਨੰਬਰ ਮੁਕੱਦਮੇ 'ਚ 6 ਦੋਸ਼ੀਆਂ ਨੂੰ ਜਿਹੜੇ ਨਸ਼ੇ ਦੇ ਸਪਲਾਇਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 30 ਗ੍ਰਾਮ ਜਿਹੜਾ ਚਿੱਟਾ ਅਸੀਂ ਬਰਾਮਦ ਕੀਤਾ ਟੋਟਲ। ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਤੇ ਇੱਥੇ ਮੈਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੂੰਗਾ ਵੀ ਲੋਕ ਜਿਵੇਂ ਪੰਜਾਬ ਪੁਲਿਸ ਨੇ ਜਿਹੜੀ ਇਹ ਜਿਹੜੀ ਮੁਹਿੰਮ ਆ ਹੁਣ ਡੇ ਬਾਈ ਡੇ ਅਸੀਂ ਜਿਹੜੀ ਇਹਨੂੰ ਇੰਟੈਂਸੀਫਾਈ ਕਰਦੇ ਜਾ ਰਹੇ ਹਾਂ। ਸੋ ਅਸੀਂ ਲੋਕਾਂ ਦਾ ਵੀ ਸਹਿਯੋਗ ਚਾਹੁੰਦੇ ਹਾਂ ਤੇ ਲੋਕ ਵੀ ਸਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ। ਤੇ ਮੈਂ ਤੁਹਾਨੂੰ ਇਨਸ਼ੋਰ ਕਰਦਾ, as far as Punjab Police is concerned, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਤੇ ਤੁਰੰਤ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਦੀ ਗ੍ਰਿਫਤਾਰੀਆਂ ਕਿੱਥੋਂ ਹੋਈਆਂ ਸਰ?
ਜਿਹੜੇ ਤਿੰਨ ਦੋਸ਼ੀ ਹੈ ਜੀ, ਇਹ ਛੱਤ ਪਿੰਡ ਦੇ ਰਹਿਣ ਵਾਲੇ ਆ, ਛੱਤ ਪਿੰਡ ਤੋਂ ਹੀ ਗ੍ਰਿਫਤਾਰ ਕੀਤੇ ਆ। ਇਹਦੇ ਜਿਹੜਾ 121 ਨੰਬਰ ਮੁਕੱਦਮਾ ਦਰਜ ਹੋਇਆ, ਜਿਹੜਾ ਦੂਸਰਾ ਮੁਕੱਦਮਾ 123 ਨੰਬਰ ਮੁਕੱਦਮਾ ਦਰਜ ਹੋਇਆ, ਉਹ ਅਸੀਂ ਜਿਹੜੇ ਬਲਟਾਣੇ ਦੇ ਏਰੀਏ ਵਿੱਚੋਂ ਗ੍ਰਿਫਤਾਰ ਕੀਤੇ ਨੇ।
ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਦਰਜ ਨੇ?
ਇਹ ਜਿਹੜੀ ਤਫਤੀਸ਼ ਹੈ ਜਿਹੜੀ ਹਜੇ ਮੁੱਢਲੇ ਉਹਦੇ ਤੇ ਹੈ ਜੀ, ਜਿਵੇਂ ਜਿਵੇਂ ਅਸੀਂ ਸਾਨੂੰ ਆਊਗਾ ਤੇ ਅਸੀਂ ਤੁਹਾਨੂੰ ਦੱਸ ਦਾਂਗੇ। ਫਿਲਹਾਲ ਹਾਲੇ ਤੱਕ ਸਾਨੂੰ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਹੋਣ ਸੰਬੰਧੀ ਤਫਤੀਸ਼ ਦੇ ਦੌਰਾਨ ਕੁਝ ਸਾਹਮਣੇ ਨਹੀਂ ਆਇਆ।
ਸਰ, ਪਤਾ ਲੱਗਿਆ ਇਹਨਾਂ ਚੋਂ ਤਿੰਨ ਦਾ ਦੋ ਡੋਪ ਟੈਸਟ ਦੇ ਆਧਾਰ ਤੇ ਪਰਚਾ ਦਰਜ ਕਰਿਆ ਉਹ।
ਹਾਂਜੀ, ਜਿਹੜੇ ਛੱਤ ਪਿੰਡ ਦੇ ਸੀਗੇ, ਇਹਨਾਂ ਕੋਲੋਂ ਸਾਨੂੰ ਜਿਹੜਾ ਨਸ਼ੇ ਦਾ ਪੀਣ ਦਾ ਸਮਾਨ ਬਰਾਮਦ ਹੋਇਆ ਸੀਗਾ। ਅਸੀਂ ਇਹਨਾਂ ਦਾ ਡੋਪ ਟੈਸਟ ਕਰਾਇਆ। ਡੋਪ ਟੈਸਟ ਕਰਕੇ ਜਿਹੜੀ ਧਾਰਾ 27 ਹੈ ਐਨਡੀਪੀਐਸ ਐਕਟ ਦੇ, ਉਹ ਤਹਿਤ ਮੁਕੱਦਮਾ ਦਰਜ ਕੀਤਾ। ਪਰੰਤੂ ਇਹ ਜਿਹੜੇ ਜਿਹੜੇ ਪੀਂਦੇ ਵੀ ਸੀ, ਨਾਲ ਨਾਲ ਸਪਲਾਈ ਕਰਨ ਦਾ ਵੀ ਕੰਮ ਕਰਦੇ ਸੀ। ਚਲੋ ਜਿਸ ਟਾਈਮ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਉਸ ਟਾਈਮ ਸਾਨੂੰ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਈ, ਪਰ ਅਸੀਂ ਡੋਪ ਟੈਸਟ ਕਰਾ ਕੇ ਮੁਕੱਦਮਾ ਜਿਹੜਾ ਐਨਡੀਪੀਐਸ ਦੇ ਵਿੱਚ ਉਹ ਅਸੀਂ ਦਰਜ ਕਰਤਾ।
ਇਹ ਹੋਰ ਕੋਈ ਕੰਮ ਵੀ ਕਰਦੇ ਸੀ ਕਿ ਸਿਰਫ ਨਸ਼ਾ ਹੀ ਵੇਚਦੇ ਸੀ?
ਇਹਨਾਂ ਦੇ ਕੋਈ ਜੀ ਐਸਾ ਕੋਈ ਕੰਮ ਨਹੀਂ ਕਰਦਾ। ਇੱਕ ਦੋ ਮੁੰਡੇ ਜਿਹੜੇ ਪਹਿਲਾਂ ਕੰਮ ਤੇ ਲੱਗੇ ਸੀਗੇ, ਬਟ ਉਹਨਾਂ ਨੇ ਕੰਮ ਛੱਡਤਾ। ਹੁਣ ਇਹ ਸਾਰੇ ਜਿਹੜੇ ਦਾ ਸੀਗੇ, ਜਿਹੜੇ ਦੋਸ਼ੀ 123 ਨੰਬਰ ਮੁਕੱਦਮੇ ਦੇ ਦੋਸ਼ੀ ਹੈ, ਜਿਹੜੇ ਅਸੀਂ ਬਲਟਾਇਆਂ ਤੋਂ ਗ੍ਰਿਫਤਾਰ ਕੀਤੇ, ਇਹ ਅਬੋਹਰ ਤੋਂ ਆ ਕੇ ਇੱਥੇ ਰਹਿ ਰਹੇ ਨੇ। ਅਬੋਹਰ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਇੱਥੇ ਆ ਕੇ ਨਸ਼ਾ ਸਪਲਾਈ ਦਾ ਹੀ ਕੰਮ ਕਰ ਰਹੇ ਨੇ।
ਸਰ, ਪਤਾ ਲੱਗਾ ਕਿੱਥੋਂ ਲਿਆ ਰਹੇ ਆ ਤੇ ਕਿੰਨੂੰ ਵੇਚਦੇ ਕਿੱਦਾਂ ਜੀ?
ਜਿਹੜੇ ਜੀ ਇਹ ਮੈਂ ਤੁਹਾਨੂੰ ਦੱਸਣਾ, ਜਿਹੜੇ ਅਬੋਹਰ ਦੇ ਰਹਿਣ ਵਾਲੇ ਸੀਗੇ ਲੜਕੇ, ਕਿ ਅਬੋਹਰ ਦਾ ਹੀ ਇੱਕ ਹੋਰ ਇਹਨਾਂ ਦਾ ਸਰਗਨਾ ਹੈਗਾ, ਅਸੀਂ ਆਇਡੈਂਟੀਫਾਈ ਕਰ ਲਿਆ। ਉਹਨੂੰ ਸੰਬੰਧੀ ਅਸੀਂ ਰੇਡ ਭੇਜੀ ਹੋਈ ਹੈ, ਉਹ ਲੈ ਕੇ ਆ ਰਿਹਾ। ਉਹ ਇਹਨਾਂ ਦੇ ਦੱਸਣ ਮੁਤਾਬਕ ਇਸ ਬਾਰਡਰ ਏਰੀਆ ਤੋਂ ਕਿਤੋਂ ਲੈ ਕੇ ਆ ਰਿਹਾ।
ਸਰ, ਪਿਛਲੇ ਦਿਨੀ ਪੈਂਟਾਊਨ 'ਚ ਇੱਕ ਕਤਲ ਹੋਇਆ ਸੀ, ਉਸ ਸੰਬੰਧੀ ਕੁਝ ਦੱਸੋਗੇ ਕਿ?
ਹਾਂਜੀ, 28 ਤਰੀਕ ਨੂੰ ਇੱਕ ਰਾਹੁਲ ਨਾਮ ਦੇ ਜਿਹੜਾ ਮੁੰਡਾ ਸੀਗਾ, ਉਹਦਾ ਜੀ ਜਿਹੜਾ ਇਹ ਝਗੜੇ ਦੌਰਾਨ ਕਤਲ ਕਰ ਦਿੱਤਾ ਸੀਗਾ। ਉਹਦੇ ਸੰਬੰਧ ਵਿੱਚ 100 ਨੰਬਰ ਮੁਕੱਦਮਾ ਦਰਜ ਕਰਕੇ ਚਾਰ ਬੰਦਿਆਂ ਨੂੰ ਨਾਮਜ਼ਦ ਕੀਤਾ ਸੀਗਾ, ਯਸ਼ਪਾਲ, ਹਰਪ੍ਰੀਤ, ਵਿਜੇਪਾਲ ਤੇ ਇੱਕ ਹੋਰ ਵੀ ਲੜਕਾ ਸੀਗਾ। ਤੇ ਜੋ ਸਾਨੂੰ ਦੌਰਾਨੇ ਤਫਤੀਸ਼ ਜਿਹੜਾ ਅਸੀਂ ਹਨੂਮਾਨਗੜ੍ਹ ਤੋਂ ਜੀ ਇਹ ਜਿਹੜੇ ਤਿੰਨ ਦੋਸ਼ੀ ਸੀਗੇ ਮੁਕੱਦਮੇ ਦੇ, ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਯਸ਼ਪਾਲ, ਹਰਪ੍ਰੀਤ ਤੇ ਇੱਕ ਜੁਵੀਨਾਈਲ। ਜਿਹੜਾ ਚੌਥਾ ਦੋਸ਼ੀ ਹੈ, ਇਹਨੂੰ ਅਸੀਂ ਫੜਨ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਇਹਨੂੰ ਵੀ, ਜਿਹੜਾ ਵਿਜੇਪਾਲ ਹੈ, ਇਹਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਸਰ, ਇਹਦੀ ਵਜ੍ਹਾ ਰੰਜਿਸ਼ ਕੀ ਦੱਸੀ ਹੈਗੀ ਇਹਨਾਂ ਨੇ ਜੀ?
ਜਿਹੜਾ ਜੀ ਮ੍ਰਿਤਕ ਸੀਗਾ, ਉਹ ਹਰਪ੍ਰੀਤ ਜਿਹੜਾ ਇਹਨਾਂ ਦੇ ਵਿੱਚ ਇੱਕ ਦੋਸ਼ੀ ਹੈ, ਉਹਦਾ ਜਾਣਕਾਰ ਸੀਗਾ ਤੇ ਇਹ ਹਰਪ੍ਰੀਤ ਨੇ ਉਹਨੂੰ ਕਾਲ ਕਰਕੇ ਬੁਲਾਇਆ ਵੀ ਆਪਣਾ ਲੜਾਈ ਝਗੜਾ ਹੋ ਗਿਆ। ਤੇ ਦੌਰਾਨੇ ਲੜਾਈ ਝਗੜੇ ਸੀ ਜਿਹੜਾ ਜਿੰਨੀ ਕੁ ਹੁਣ ਤੱਕ ਦੀ ਤਫਤੀਸ਼ ਹੋਈ, ਉਹਦੇ ਮੁਤਾਬਕ ਜਿਹੜਾ ਨਾਬਾਲਗ ਸੀਗਾ, ਉਸੇ ਲੜਕੇ ਨੇ ਮਤਲਬ ਕਿ ਇਸ ਭੁਲੇਖੇ ਦੇ ਵਿੱਚ ਵੀ ਕਿ ਜਿਹੜਾ ਦੂਸਰੀ ਪਾਰਟੀ ਨੂੰ ਨਾਲ ਸੰਬੰਧਿਤ ਹੈ ਲੜਾਈ ਵਾਲੀ ਦੇ, ਉਸ ਸੰਬੰਧੀ ਉਹਨੂੰ ਜ਼ਖਮੀ ਕਰਤਾ ਜਿਹੜਾ ਚਾਕੂ ਮਾਰ ਕੇ, ਤੇ ਉਹਦੀ ਦੌਰਾਨੇ ਜਿਹੜਾ ਇਲਾਜ ਉਹਦੀ ਮੌਤ ਹੋ ਗਈ ਸੀ।
ਕੀ ਉਹ ਹਥਿਆਰ ਬਰਾਮਦ ਹੋ ਗਏ ਜਿਹੜਾ ਚਾਕੂ?
ਉਹ ਵੈਪਨ ਅਸੀਂ ਰਿਕਵਰ ਕਰ ਲਿਆ ਜੀ।
ਸਰ, ਇਹਦੇ 'ਚ ਹੁਣ ਬਾਕੀ ਕਿੰਨੇ ਕੁ ਦੀ ਹੋਰ ਉਹ ਰਹਿੰਦੀ ਹੈ, ਅਰੈਸਟ ਰਹਿੰਦੀ ਹੈ?
ਫਿਲਹਾਲ ਜੀ ਜਿਹੜਾ ਇਹ ਜਿਵੇਂ ਤੁਹਾਨੂੰ ਦੱਸ ਰਿਹਾ, ਜਿਹੜਾ ਵਿਜੇਪਾਲ ਹੈ, ਐਕਚੁਅਲ ਦੇ ਵਿੱਚ ਜਿਹੜਾ ਉਹ ਝਗੜਾ ਸੀਗਾ ਵਿਜੇਪਾਲ ਦਾ ਹੀ ਹੋਇਆ ਸੀਗਾ ਝਗੜਾ, ਜਿਹੜੇ ਦੂਸਰੀ ਪਾਰਟੀ ਨਾਲ ਸੀਗਾ। ਜਿਹੜੀ ਦੂਸਰੀ ਪਾਰਟੀ ਸੀ ਉਹਦੇ ਵਿੱਚ ਅਸੀਂ ਰੋਲ ਹਜੇ ਆਇਡੈਂਟੀਫਾਈ ਕਰ ਰਹੇ ਹਾਂ। ਜਿਹੜਾ ਵਿਜੇਪਾਲ, he is still at large. ਜਦੋਂ ਅਸੀਂ ਉਹਨੂੰ ਗ੍ਰਿਫਤਾਰ ਕਰ ਲਾਂਗੇ, ਉਹ ਤੋਂ ਸਾਨੂੰ ਅੱਗੇ ਕਹਾਣੀ ਪਤਾ ਲੱਗ ਜੂਗੀ।
ਪਹਿਲੇ ਵੀ ਕ੍ਰਾਈਮ ਕਰੂਮ ਕੀਤਾ ਇਹਨਾਂ ਨੇ?
ਇਹਨਾਂ ਸੰਬੰਧੀ ਕੋਈ ਹੋਰ ਤੱਕ ਕੋਈ ਹੋਰ ਮੁਕੱਦਮਾ ਦਰਜ ਹੋਣ ਸੰਬੰਧੀ ਹਾਲੇ ਤੱਕ ਤਾਂ ਨਹੀਂ ਸਾਨੂੰ ਪਤਾ ਲੱਗਿਆ। ਜੇ ਕੋਈ ਹੋਇਆ ਤਾਂ ਅਸੀਂ ਤੁਹਾਨੂੰ ਫਿਰ ਦੁਬਾਰਾ ਅਪਡੇਟ ਕਰ ਦੇਵਾਂਗੇ।
ਸਰ, ਇੱਕ 7 ਤਰੀਕ ਨੂੰ ਬਾਦਲ ਕਲੋਨੀ ਦੀ ਮਿਤਾਲੀ ਨਾਮ ਦੀ ਕੁੜੀ ਘਰੋਂ ਗੁੰਮ ਹੋਈ ਸੀ, ਜਿਹਦਾ ਲਾਸ਼ ਮਿਲੀ ਸੀ ਬਨੂੜ ਏਰੀਆ ਤੋਂ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਹਾਂਜੀ, 7 ਤਰੀਕ ਨੂੰ ਜਿਹੜਾ ਬਾਦਲ ਕਲੋਨੀ ਜ਼ੀਰਕਪੁਰ ਦੀ, ਉੱਥੋਂ ਇੱਕ ਕੁੜੀ ਮਿਤਾਲੀ ਜਿਹੜੀ ਤਕਰੀਬਨ ਸਵੇਰੇ 11 ਕੁ ਵਜੇ ਇੱਥੋਂ i20 ਗੱਡੀ ਦੇ ਵਿੱਚ ਕੁਝ ਨੌਜਵਾਨ ਨੂੰ ਜਿਹੜਾ ਅਗਵਾ ਕਰਕੇ ਲੈ ਗਏ ਸੀ। ਉਹਦੇ ਸਬੰਧ ਵਿੱਚ 122 ਨੰਬਰ ਮੁਕੱਦਮਾ ਦਰਜ ਕੀਤਾ ਸੀ ਚਾਰ ਦੋਸ਼ੀਆਂ ਦੇ ਖਿਲਾਫ, ਕਤਲ ਦਾ ਤੇ ਕਿਡਨੈਪਿੰਗ ਦਾ। ਉਸੇ ਸਬੰਧ ਦੇ ਵਿੱਚ ਜਿਹੜਾ ਸੀਗਾ ਇਹ ਜਿਹੜੀ ਉਹਦੀ ਲੜਕੀ ਦੀ ਜਿਹੜੀ ਲਾਸ਼ ਸੀਗੀ, ਰਾਜਪੁਰੇ ਜਿਹੜੀ ਡਰੇਨ ਸੀਗੀ ਉੱਥੋਂ ਮਿਲ ਗਈ ਸੀ, ਬਰਾਮਦ ਕਰ ਲਈ ਸੀਗੀ। ਉਹ ਲਾਸ਼ ਨੂੰ ਬਰਾਮਦ ਕਰਨ ਤੋਂ ਬਾਅਦ ਜਦੋਂ ਅਸੀਂ ਤਫਤੀਸ਼ ਅੱਗੇ ਇਹਦੀ ਕੀਤੀ ਤਾਂ ਉਸ ਜਿਹੜੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇੱਕ i20 ਗੱਡੀ ਦੇ ਵਿੱਚ, HP number ਦੀ i20 ਗੱਡੀ ਦੇ ਵਿੱਚ ਉਹਨੂੰ ਉੱਥੋਂ ਕਿਡਨੈਪ ਕਰਕੇ ਲੈ ਗਏ ਸੀ। ਇਸੇ ਦੇ ਵਿੱਚ ਸਾਨੂੰ ਇਹ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਲਾਸ਼, ਕੁੜੀ ਦੀ ਲਾਸ਼ ਮਿਲਣ ਤੋਂ ਮਤਲਬ ਕਿ ਤਕਰੀਬਨ ਅਸੀਂ 15-20 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਇੱਕ ਦੋਸ਼ੀ ਸੀਗਾ ਰੋਹਿਤ, ਉਹਨੂੰ ਅਸੀਂ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ। ਨਾਲ ਦੀ ਨਾਲ ਜਿਹੜੀ ਜਿਹੜੀ ਉਹ ਕਾਰ ਯੂਜ਼ ਹੋਈ ਸੀਗੀ ਕ੍ਰਾਈਮ ਵਾਸਤੇ, i20 ਗੱਡੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਬਾਕੀ ਜਿਹੜੇ ਤਿੰਨ ਰਹਿੰਦੇ ਦੋਸ਼ੀ, ਅਸੀਂ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
कारण क्या रहा ये? कारण क्या रहा होगा इस चीज़ में?
ਜਿਹੜਾ ਜੀ ਇਹ ਹਾਲੇ ਤੱਕ ਜਿਹੜਾ ਅਸੀਂ ਹਜੇ ਤਫਤੀਸ਼ ਕਰ ਰਹੇ ਹਾਂ, ਜਿਹੜੀ ਲੜਕੀ ਸੀਗੀ ਇਹਨਾਂ ਦੇ ਵਿੱਚੋਂ ਦੋ ਤਿੰਨ ਮੁੰਡਿਆਂ ਨਾਲ ਜਾਣ ਪਛਾਣ ਸੀਗੀ ਉਹਦੀ, ਬਟ ਐਜ਼ ਸੱਚ ਕੋਈ ਮਤਲਬ ਕਿ ਸਾਰਾ ਮਤਲਬ ਕਿ ਐਕਚੁਅਲੀ ਮੋਟਿਵ ਆਫ ਕ੍ਰਾਈਮ ਹਾਲੇ ਤੱਕ ਸਾਨੂੰ ਬਿਲਕੁਲ ਕਲੀਅਰ ਨਹੀਂ ਹੋਇਆਗਾ।
ਕੋਈ ਰੇਪ ਰੂਪ ਹੋਣ ਦਾ ਕੋਈ ਸਾਹਮਣੇ ਆਈ ਕੋਈ ਗੱਲ?
ਜਿਹੜਾ ਜੀ ਸਾਨੂੰ ਹਜੇ ਤੱਕ ਜਿਹੜੀ ਕੱਲ੍ਹ ਅਸੀਂ ਪੋਸਟਮਾਰਟਮ ਕਰਾਇਆ ਸ਼ਾਮ ਨੂੰ ਰਾਜਪੁਰੇ ਤੋਂ, ਜਿਹੜੇ ਪੋਸਟਮਾਰਟਮ ਦੀ ਸਾਨੂੰ ਰਿਟਨ ਰਿਪੋਰਟ ਹਜੇ ਤੱਕ ਮੌਸੂਲ ਹੋਣੀ ਬਾਕੀ ਹੈ, ਪਰ ਜਿੰਨਾ ਕੁ ਸਾਨੂੰ ਹਾਲੇ ਤੱਕ ਹੁਣ ਤੱਕ ਡਾਕਟਰਸ ਨੇ ਔਰਲੀ ਦੱਸਿਆ, ਉਹਦੇ ਮੁਤਾਬਕ ਕੋਈ ਰੇਪ ਵਾਲੀ ਹਾਲੇ ਤੱਕ ਕਹਾਣੀ ਸਾਹਮਣੇ ਨਹੀਂ ਆਈ।
ਸਰ, ਕਿਡਨੈਪਿੰਗ ਹੋਈ ਸੀ ਕਿ ਕਹਾਣੀ ਬਣਾਈ ਗਈ ਕੋਈ ਸਰਕਾਰ ਦੀ?
ਮੈਂ ਤੁਹਾਨੂੰ ਦੱਸ ਹੀ ਰਿਹਾ ਨਾ ਜੀ, ਹਾਲੇ ਤੱਕ ਜਿਵੇਂ ਅਸੀਂ ਰੋਹਿਤ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਸਾਨੂੰ ਪਤਾ ਲੱਗੂਗਾ ਅਸੀਂ ਤੁਹਾਨੂੰ ਦੱਸ ਦਿਆਂਗੇ। ਪਰ ਮਤਲਬ ਕਿ ਜਿੰਨੀ ਕੁ ਹੁਣ ਤੱਕ ਦੀ ਕਹਾਣੀ ਦੇ ਮੁਤਾਬਕ ਜਿਹੜੇ ਮਤਲਬ ਕਿ ਜਿਹੜੇ ਬਾਕੀ ਰਹਿੰਦੇ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਤੁਹਾਨੂੰ ਸਾਰੀ ਅਸੀਂ ਕਹਾਣੀ ਜਿਵੇਂ ਦੱਸ ਸਕਦੇ ਹਾਂ। ਬਾਕੀ ਹਾਲੇ ਤੱਕ ਅਸੀਂ ਵੀ ਸਾਡੀ ਤਫਤੀਸ਼ ਜਾਰੀ ਚੱਲਦੀ ਪਈ ਹੈ।
ਸਰ, ਪ੍ਰਾਈਮਰੀ।